ਸਤਿ ਸ਼੍ਰੀ ਅਕਾਲ ਦੋਸਤੋ। ਆਪਾਂ ਕਾਫੀ ਲੰਮੇ ਸਮੇਂ ਤੋਂ ਕਿਸਾਨੀ ਖੇਤੀ ਕਰ ਰਹੇ ਹਾਂ, ਕਿਸਾਨ ਖੇਤੀ ਕਰ ਰਹੇ ਨੇ। ਕੋਈ ਵੀ ਫਸਲ, ਚਾਹੇ ਸਬਜ਼ੀਆਂ, ਚਾਹੇ ਝੋਨਾ, ਕਣਕ, ਇੱਥੋਂ ਤੱਕ ਕਿ ਪਸ਼ੂਆਂ ਦੇ ਪੱਠੇ ਵੀ। ਮੈਂ ਸ਼ੁਰੂਆਤ ਕੀਤੀ ਪਿਛਲੇ 2-3 ਸਾਲ ਤੋਂ ਬਿਨਾਂ ਸਪਰੇਅ ਖਾਦ ਤੋਂ ਤਿਆਰ ਕਰਨ ਦੀ, ਚਾਹੇ ਪੱਠੇ ਅਤੇ ਉਸ ਤੋਂ ਬਾਅਦ ਝੋਨਾ, ਜਿਸ ਦੇ ਵਿੱਚ ਮੈਨੂੰ ਇਹ ਸਿੱਟਾ ਮਿਲਿਆ। ਪਿਛਲੇ ਸਾਲ, 2 ਸਾਲ, ਲਗਭਗ 3 ਸਾਲ ਹੋ ਗਏ, ਖਾਦ ਸਪਰੇਅ ਦਾ ਬਹੁਤ ਘੱਟ ਨਾ, ਜਿਹਨੂੰ 0% ਕਹਿੰਦੇ ਨੇ, 0.1% ਕੀਤਾ ਸੀ ਕੰਮ। ਲੇਕਿਨ ਇਸ ਸਾਲ ਦੇ ਵਿੱਚ ਕੋਈ ਖਾਦ, ਕੋਈ ਸਪਰੇਅ ਇਹਨਾਂ ਪੱਠਿਆਂ ਨੂੰ ਨਹੀਂ ਹੈਗੀ। ਇਸ ਦਾ ਸਬੂਤ ਇਹ ਹੈਗਾ ਤੁਹਾਡੇ ਸਾਹਮਣੇ। ਇਹ ਦੂਜਾ ਲਓ ਹੈ। ਪਹਿਲਾ ਲਓ ਮੈਂ ਵੱਢ ਚੁੱਕਾ, ਦੂਜਾ ਲਓ, ਉਸ ਤੋਂ ਬਾਅਦ ਇਹ ਵੀ ਦੂਜਾ ਲਓ ਤਿਆਰ ਹੋ ਰਿਹਾ। ਦੋ ਹਿੱਸਿਆਂ 'ਚ ਪੱਠੇ ਬੀਜੀ ਦੇ ਨੇ। ਇਸ ਦੇ ਨਾਲ ਕੁਛ ਸਬਜ਼ੀ ਬੀਜੀ ਸੀ, ਖਾ ਚੁੱਕੇ ਹਾਂ, ਹੁਣ ਦੁਬਾਰਾ ਫਿਰ ਬੀਜਾਂਗੇ ਅਗਾਂਹ। ਅਤੇ ਜਿਹਦੇ ਨਾਲ ਅਸੀਂ ਹਰ ਦੂਜਾ ਸਾਲ ਹੋ ਗਿਆ ਵੀ ਇੱਕ ਕਨਾਲ ਝੋਨਾ ਸ਼ੁਰੂ ਕੀਤਾ ਸੀ। ਇਸ ਸਾਲ ਵੀ 10 ਤੋਂ 15 ਮਰਲੇ ਥਾਂ ਅੱਜ ਰਿਫੰਡ ਕਰ ਲਿਆ, ਜਿਹਦੇ 'ਚ ਕੋਈ ਖਾਦ ਜਾਂ ਸਪਰੇਅ ਨਹੀਂ ਹੋਵੇਗੀ। ਕੀ ਆਪਾਂ ਆਪਣੇ ਜੋਗਾ, ਪਸ਼ੂਆਂ ਜੋਗਾ ਸਪਰੇਅ ਖਾਦ ਤੋਂ ਬਿਨਾਂ ਸ਼ੁਰੂ ਕਰ ਸਕਦੇ ਹਾਂ? ਅਤੇ ਜਦੋਂ ਉਸ ਦਾ ਰਿਜ਼ਲਟ ਆ ਜਾਵੇ, ਹੌਲੀ ਹੌਲੀ ਆਪਣੀ ਖੇਤੀ ਵਧਾਓ। ਇਹੀ ਸਾਰਿਆਂ ਨੂੰ ਬੇਨਤੀ ਹੈ। ਮੈਂ ਰਿਜ਼ਲਟ ਤੁਹਾਨੂੰ ਸਾਹਮਣੇ ਪੇਸ਼ ਕਰ ਰਿਹਾ। ਜੇ ਕੋਈ ਕਹਿ ਦੇ ਆਣ ਕੇ, ਕੋਈ ਸਬੂਤ ਦੇ ਦੇ ਵੀ ਹਾਂ ਵੀ ਇਸ ਦੇ ਵਿੱਚ ਖਾਦ ਸਪਰੇਅ ਹੈ, ਤਾਂ ਮੈਂ ਦੇਂਦਾ ਰਹਾਂਗਾ। ਧੰਨਵਾਦ ਜੀ। ਜੇ ਵੀਡੀਓ ਚੰਗੀ ਲੱਗੇ, ਸ਼ੇਅਰ ਜ਼ਰੂਰ ਕਰਨਾ, ਚੈਨਲ ਸਬਸਕ੍ਰਾਈਬ ਜ਼ਰੂਰ ਕਰੋ।